ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਟਿੰਗਾਂ ਤੋਂ ਭੱਜਣ ਵਾਲੇ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੀਟਿੰਗਾਂ ਤੋਂ ਭੱਜਣ ਵਾਲੇ ਮੰਤਰੀ ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ।
ਹਾਏ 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 ਹਾਏ।
ਝਾੜੂ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੈਬਨਿਟ ਮੰਤਰੀ ਸਮਾਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੈਬਨਿਟ ਮੰਤਰੀ ਸਮਾਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੈਬਨਿਟ ਮੰਤਰੀ ਹਾਏ ਹਾਏ।
ਹਾਏ ਹਾਏ ਹਾਏ।
ਮੁੱਖ ਮੰਤਰੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝਾੜੂ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਭਗਵੰਤ ਮਾਨ
ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਰਤ ਮੰਤਰੀ ਗਗਨ ਮੋਹਨ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਰਤ ਮੰਤਰੀ ਗਗਨ ਮੋਹਨ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਬਿਜਲੀ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ, ਹਾਏ ਹਾਏ।
ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਬਿਜਲੀ ਮੰਤਰੀ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਮੁੱਖ ਮੰਤਰੀ ਮਾਨ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਭਗਵੰਤ ਮਾਨ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਬਿਜਲੀ ਮੰਤਰੀ ਦੇ ਹਾਏ ਹਾਏ।
ਹਾਏ ਹਾਏ ਹਾਏ।
ਦੱਬ ਕੇ ਮਰ ਜਾ, ਹਾਏ ਹਾਏ।
ਉਹਨਾਂ ਨੇ ਚੱਕ ਰੱਖ ਤੇ।
ਮਾਮਾ ਮਰ ਗਿਆ।
ਓਏ, ਐ ਕਾਹਦੇ ਕਰ ਰਹੇ ਅਜੇ ਖੜਦਾ ਜਾ, ਅੱਗ ਤਾਂ ਲੱਗ ਜਦੇ। ਚਲੋ ਲੈ ਵੀ।
ਜੋਗਿੰਦਰ ਅੰਕਲ।
ਭਗਵੰਤ ਮਾਨ ਮਾਮਾ ਮਰ ਗਿਆ।
ਹਾਂਜੀ ਪ੍ਰਧਾਨ ਜੀ, ਜੋ
ਪਾਵਰ ਟਰਾਂਸਕੋ ਠੇਕਾ ਯੂਨੀਅਨ ਡਿਵੀਜ਼ਨ ਸਮਾਣਾ ਵੱਲੋਂ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਜੀ, ਇਹ ਪਿਛਲੇ ਦਿਨਾਂ ਵਿੱਚ ਅਸੀਂ ਖਰੜ ਗਗਨ ਮੰਤਰੀ, ਜਿਹੜੀ ਆਪਣੀ ਕਿਰਤ ਮੰਤਰੀ ਆ, ਉਹਨਾਂ ਦੇ ਬਾਹਰ ਧਰਨਾ ਲਾ ਕੇ ਜੋ ਮੀਟਿੰਗ ਮਿਲੀ ਸੀ, ਉਹ ਤੋਂ ਅੱਜ ਹਰਪਾਲ ਚੀਮਾ ਤੇ ਬਿਜਲੀ ਮੰਤਰੀ ਤੇ ਗਗਨ ਮੋਹਨ ਮਾਨ ਜਿਹੜੇ ਕਿਰਤ ਮੰਤਰੀ ਨੇ, ਉਹ ਅੱਜ ਮੀਟਿੰਗ ਤੋਂ ਭੱਜੇ ਨੇ। ਇਸ ਕਰਕੇ ਅੱਜ ਸਾਰੇ ਪੰਜਾਬ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ, ਜੋ ਕਿ ਸੂਬਾ ਪ੍ਰਧਾਨ ਬਲਿਹਾਰ ਜੀ ਵੱਲੋਂ ਸਾਨੂੰ ਹੁਕਮ ਦਿੱਤਾ ਸੀ, ਕਿਉਂਕਿ ਅੱਜ ਦੀ ਹੜਤਾਲ ਕਰਕੇ ਅਰਥੀ ਫੂਕ ਮੁਜ਼ਾਹਰਾ ਅਸੀਂ ਕਰ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਖਰੜ ਦੀ ਧਰਤੀ ਤੇ ਸਾਰੇ ਸੂਬਾ ਭਰ ਦਾ ਧਰਨਾ ਲਾਉਣ ਜਾ ਰਹੇ ਹਾਂ ਜੀ। ਹੋ ਸਕਦਾ ਜੀ ਉਹ ਲੰਬੇ ਟਾਈਮ ਲਈ ਚੱਲੇ, ਜਦ ਤੱਕ ਸਾਡੀਆਂ ਸਰਕਾਰ ਤੇ ਬਿਜਲੀ ਮੰਤਰੀ ਜੋ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ, ਜਿਹੜੇ ਉਹ ਗੁਜ਼ਾਰੇਯੋਗ ਤਨਖਾਹ ਤੇ ਜਿਹੜੇ ਹਾਦਸਾ ਪੀੜਤ ਹੋ ਗਏ ਉਹਨਾਂ ਨੂੰ ਮੁਆਵਜ਼ੇ ਦਾ ਤੇ ਨੌਕਰੀ ਦਾ ਪੱਕਾ ਪ੍ਰਬੰਧ ਨਹੀਂ ਕਰਦੇ, ਉਦੋਂ ਤੱਕ ਸਾਡਾ ਧਰਨਾ ਜਾਰੀ ਰਹੂਗਾ ਜੀ।
ਓਕੇ ਜੀ, thank you ਜੀ, ਧੰਨਵਾਦ।